ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਕਤ ਜੀ ਅੱਜ 25 ਦਸੰਬਰ ਯਾਨੀ ਕਿ 11 ਪੋਦਾ ਦਿਨ ਹੈ ਜਿਸ ਤਰ੍ਹਾਂ ਕਿ ਅਸੀਂ ਪਿਛਲੀ ਵੀਡੀਓ ਦੇ ਵਿੱਚ ਜਾਣਿਆ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਪਾਸ਼ਾ ਜੀ ਦੇ ਜਿਗਰ ਦੇ ਟੁਕੜੇ ਸੱਤ ਪੋਨੂ ਸਰਸਾ ਨਦੀ ਤੇ ਵਿਛੜ ਜਾਂਦੇ ਨੇ ਤੇ ਕੁੰਮਾ ਮਾਸ਼ਕੀ ਦੇ ਘਰ ਬਿਤਾਉਂਦੇ ਨੇ ਦੂਜੇ ਦਿਨ ਗੰਗੂ ਮਾਤਾ ਜੀ ਤੇ ਬੱਚਿਆਂ ਨੂੰ ਲੈ ਕੇ ਜਾਂਦਾ ਹੈ ਅਤੇ 8 ਪੋਦੀ ਰਾਤ ਗੰਗੂ ਦੇ ਘਰ ਬਿਤਾਉਂਦੇ ਨੇ ਗੰਗੂ ਪੈਸਿਆਂ ਦੇ ਲਾਲਚ 'ਅਦੀਲ ਮਾਤਾ ਜੀ ਤੇ ਬੱਚਿਆਂ ਨੂੰ ਕੈਦ ਕਰਵਾ ਦਿੰਦਾ ਹੈ ਤੇ ਨੌ ਪੋਦੀ ਰਾਤ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਮੁਰਿੰਡਾ ਕੋਤਵਾਲੇ ਯਾਨੀ ਕਿ ਜੇਲ੍ਹ ਵਿੱਚ ਬਤੌਂਦੇ ਨੇ ਤੇ 10 ਪੋ ਨੂੰ ਸਰਹੰਦ ਲੈ ਕੇ ਜਾਇਆ ਜਾਂਦਾ ਹੈ ਜਿਹਦੇ ਬਾਰੇ ਅਸੀਂ ਕੱਲ੍ਹ ਵਾਲੀ ਵੀਡੀਓ 'ਚ ਜਾਣਿਆ ਸੀ ਤੇ ਅੱਜ 11 ਪੋ ਦਾ ਦਿਨ ਹੈ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਦੇ ਵਜ਼ੀਰਖਾਨੇ ਅਦਾਲਤ ਯਾਨੀ ਕਿ ਕਚਹਿਰੀ ਦੇ ਵਿੱਚ ਬੁਲਾਇਆ ਸੀ ਸੰਗਤ ਜੀ ਸੂਬੇਦਾਰ ਦਾ ਅਰਥ ਹੈ ਜੋ ਸੂਬੇਦਾਰ ਸਰਦਾਰ ਹੁੰਦਾ ਜੇ ਕਹੀਏ ਤੇ ਅੱਜ ਦੇ ਹਿਸਾਬ ਨਾਲ ਉਸ ਦੀ ਪੋਸਟ ਗਵਰਨਰ ਜਾਂ ਸੀਐਮ ਦੇ ਬਰਾਬਰ ਹੁੰਦੀ ਹੈ ਸਰਹੰਦ ਉਸ ਵਕਤ ਬਹੁਤ ਵੱਡਾ ਇਲਾਕਾ ਸੀ ਜਿਸ ਦਾ ਸੂਬੇਦਾਰ ਵਜ਼ੀਰ ਖਾਨ ਸੀ ਜੋ ਮੁਗਲ ਹਕੂਮਤ ਦੇ ਅੰਡਰ ਕੰਮ ਕਰਦਾ ਸੀ ਵਜ਼ੀਰ ਖਾਨ ਨੇ 7 ਤੋਂ 8 ਮਹੀਨੇ ਲੱਖਾਂ ਦੀ ਫੌਜ ਲਗਾ ਕੇ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਸ਼ਾ ਜੀ ਨੂੰ ਫੜਨਾ ਚਾਹਿਆ ਪਰ ਇਹ ਨਾ ਕਾਮਯਾਬ ਰਿਹਾ ਪਰ ਅੱਜ ਜਦੋਂ ਉਸ ਦੇ ਹੱਥ ਵਿੱਚ ਗੁਰੂ ਪਾਤਸ਼ਾਹ ਜੀ ਦੇ ਮਾਤਾ ਜੀ ਤੇ ਬੱਚੇ ਆਉਂਦੇ ਨੇ ਤਾਂ ਇਹ ਸਦਰਿੰਦੇ ਨੇ ਆਪਣਾ ਪੂਰਾ ਗੁੱਸਾ ਇਹਨਾਂ ਉੱਤੇ ਕੱਢਿਆ ਸੰਗਤ ਜੀ ਦਸੰਬਰ ਦੀ ਬਰਫ਼ ਵਰਗੀ ਰਾਤ ਠੰਡ ਵਿੱਚ ਮਾਤਾ ਜੀ ਆਪਣੇ ਦੋ ਛੋਟੇ-ਛੋਟੇ ਪੋਤਿਆਂ ਨੂੰ ਤੇ ਬੜੀ ਹੀ ਪ੍ਰੇਮ ਨਾਲ ਤਿਆਰ ਕਰਦੇ ਨੇ ਤੇ ਆਖਦੇ ਨੇ ਬੱਚਿਓ ਤੁਸੀਂ ਉਹ ਗੁਰੂ ਗੋਬਿੰਦ ਸਿੰਘ ਸ਼ੇਰਪੁੱਤਰ ਦੇ ਬੱਚੇ ਹੋ ਜੈਸ ਨੇ ਅਤਿਆਚਾਰ ਤੋਂ ਕਦੇ ਹਾਰ ਨਹੀਂ ਮੰਨੀ ਧਰਮ ਦੀ ਆਨ ਤੇ ਸ਼ਾਨ ਬਦਲੇ ਜੈਸ ਨੇ ਆਪਣਾ ਸਾਰਾ ਕੁਝ ਕੁਰਬਾਨ ਕਰ ਦਿੱਤਾ ਅਤੇ ਇਸ ਤੋਂ ਪਹਿਲਾਂ ਆਪਣੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਵੀ ਸ਼ਹੀਦੀ ਦੇਣ ਵਾਸਤੇ ਪ੍ਰੇਰਿਤ ਕੀਤਾ ਸੀ ਅੱਜ ਲੱਗਦਾ ਹੈ ਇਹ ਜ਼ਾਲਮ ਮੇਰੇ ਪੋਤਿਆਂ ਤੇ ਪਤਾ ਨਹੀਂ ਕਿਹੜਾ ਕਹਿਟ ਹੋਣਗੇ ਮੈਂ ਨਹੀਂ ਚਾਹੁੰਦੀ ਮੇਰੇ ਬੱਚਿਆਂ ਤੇ ਕੋਈ ਵਿਲਪ ਹੋਵੇ ਪਰ ਇਹਨਾਂ ਜ਼ਰੂਰ ਚਾਹਨੀ ਹਾਂ ਕਿ ਤੁਹਾਡੇ ਤੋਂ ਆ ਤੋਂ ਜੇਕਰ ਵਜ਼ੀਰ ਖਾਨ ਲਾਲਟ ਜਾਂ ਪੈਦੇਵੇ ਤਾਂ ਮੇਰੇ ਬਹਾਦਰ ਬੱਚਿਓ ਤੁਸੀਂ ਕਮਜ਼ੋਰ ਨਹੀਂ ਪਹਿਣਾ ਤਾਂ ਸਾਹਿਬ ਜਾਦੇ ਅੱਗੋਂ ਬੋਲਦੇ ਨੇ ਦਾਦੀ ਮਾਂ ਅਸੀਂ ਉਸ ਵਕਤ ਕੀ ਕਰੀਏ ਤਾਂ ਦਾਦੀ ਮਾਂ ਆਖਦੇ ਨੇ ਬੱਚਿਓ ਤੁਸੀਂ ਉਹੀ ਕਰਨਾ ਜੋ ਤੁਹਾਡੇ ਦਾਦਾ ਜੀ ਜਾਂ ਪਰਦਾਦਾ ਜੀ ਨੇ ਕੀਤਾ ਤੁਸੀਂ ਡਟ ਕੇ ਸਾਹਮਣਾ ਕਰਨਾ ਦਾਦੀ ਜੀ ਪੋਤਿਆਂ ਨੂੰ ਹਜੇ ਸਮਝਾ ਹੀ ਰਹੇ ਹੁੰਦੇ ਨੇ ਤੇ ਇੰਨੇ ਚ ਵਜ਼ੀਰ ਖਾ ਸੈਨਿਕਾਂ ਨੂੰ ਭੇਜ ਦਿੰਦਾ ਹੈ ਦੋਨੋਂ ਸਾਹਿਬਜ਼ਾਦਿਆਂ ਨੂੰ ਕਚਹਿਰੀ ਦੇ ਵਿੱਚ ਲੈ ਕੇ ਜਾਣ ਲਈ ਮਾਤਾ ਜੀ ਆਖਦੇ ਹਨ ਤੁਸੀਂ ਇਹਨਾਂ ਬੱਚਿਆਂ ਨੂੰ ਕਿਉਂ ਲੈ ਕੇ ਜਾ ਰਹੇ ਹੋ ਇਹਨਾਂ ਮਾਸੂਮ ਬੱਚਿਆਂ ਨੇ ਕੀ ਕਸੂਰ ਕੀਤਾ ਹੈ ਸਿਪਾਹੀਆ ਕਿਹਾ ਮਾਤਾ ਜੀ ਅਸੀਂ ਨਹੀਂ ਜਾਣਦੇ ਅਸੀਂ ਤਾਂ ਸਿਰਫ ਇਨਾ ਹੀ ਜਾਣਦੇ ਹਾਂ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਬਹੁਤ ਵੱਡੇ ਵੱਡੇ ਲੋਕ ਆਏ ਹੋਏ ਨੇ ਉਹ ਬੱਚਿਆਂ ਨਾਲ ਗੱਲਬਾਤ ਕਰਨਾ ਚਾਹੁੰਦੇ ਨੇ ਇਸ ਤੋਂ ਜ਼ਿਆਦਾ ਸਾਨੂੰ ਕੁਝ ਨਹੀਂ ਪਤਾ ਤੇ ਦਾਦੀ ਜੀ ਬੱਚਿਆਂ ਨੂੰ ਭੇਜਣ ਸਮੇਂ ਉਹਨਾਂ ਨੂੰ ਆਖਦੇ ਹਨ ਕਿ ਤੁਸੀਂ ਆਪਣੀ ਆਨ-ਬਾਨ ਤੇ ਸ਼ਾਨ ਨੂੰ ਬਰਕਰਾਰ ਰੱਖਣਾ ਹੈ ਦੂਜੇ ਪਾਸੇ ਕਚੈਰੀ ਦੇ ਵਿੱਚ ਵਜ਼ੀਰ ਖਾਨ ਨੂੰ ਖੁਸ਼ ਕਰਨ ਵਾਸਤੇ ਕਚੈਰੀ ਦਾ ਵੱਡਾ ਦਰਵਾਜ਼ਾ ਬੰਦ ਕਰਕੇ ਛੋਟਾ ਦਰਵਾਜ਼ਾ ਖੋਲ ਦਿੱਤਾ ਹੁੰਦਾ ਹੈ ਤਾਂ ਜੋ ਸਾਹਿਬ ਜਾਦੇ ਸਿਰ ਝੁਕਾ ਕੇ ਅੰਦਰ ਆਉਣ ਸਿਪਾਹੀਆਂ ਨੇ ਉਹਨਾਂ ਨੂੰ ਰਸਤੇ ਵਿੱਚੋਂ ਲਿਜਾਂਦੇ ਹੋਏ ਬੜੀ ਵਾਰ ਆਖਿਆ ਕਿ ਬੱਚਿਓ ਕਚਹਿਰੀ ਦੇ ਅੰਦਰ ਦਾਖਲ ਹੋਣ ਸਮੇ ਨਵਾਬ ਨੂੰ ਅਦਬ ਨਾਲ ਸਿਰ ਚੁਕਾ ਕੇ ਸलाम ਕਰਨੀ ਹੈ ਕਚਹਿਰੀ ਦੇ ਅੰਦਰ ਪਹਿਲਾ ਸਿਪਾਹੀ ਸਿਰ ਚੁਕਾ ਕੇ ਲੰਘਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਦੇ ਪਿੱਛੇ ਸਾਹਿਬ ਜادہ ਸੀ ਉਹਨਾਂ ਖਿੜਕੀ ਦੇ ਵਿੱਚੋਂ ਪਹਿਲਾ ਸਿਰ ਨਹੀਂ ਆਪਣੀ ਜੁੱਤੀ ਅੱਗੇ ਕੀਤੀ ਤੇ ਬਾਅਦ ਵਿੱਚ ਸਿਰ ਟੜਿਆ ਇਹ ਦੇਖ ਸਾਰੇ ਹੀ ਹੈਰਾਨ ਸਨ ਇਹ ਦੇਖ ਕੇ ਸਾਰਿਆਂ ਦੇ ਸਿਰ ਸ਼ਰਮ ਨਾਲ ਝੁਕ ਜਾਂਦੇ ਨੇ ਇਹਨਾਂ ਕਿਹਾ ਕਿ ਅਸੀਂ ਸੋਚਿਆ ਤਾਂ ਕੁਝ ਹੋਰ ਸੀ ਪਰ ਹੋਇਆ ਕੁਝ ਹੋਰ ਹੈ ਥਾਣੇਦਾਰ ਨੇ ਬੱਚਿਆਂ ਨੂੰ ਸਮਝਾਇਆ ਇਹ ਨਵਾਬ ਦਾ ਦਰਬਾਰ ਹੈ ਇਹਨਾਂ ਨੂੰ ਝੁੱਕ ਕੇ ਸਲਾਮ ਕਰੋ ਅਗੋ ਸਾਹਿਬ ਜادیه ਨੇ ਕਿਹਾ ਕਿ ਇਹ ਸਿਰ ਅਸੀਂ ਆਪਣੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੂੰ ਸਮਰਪਿਤ ਕੀਤਾ ਹੈ ਇਸ ਕਰਕੇ ਇਸ ਨੂੰ ਕਿਸੇ ਹੋਰ ਦੇ ਅੱਗੇ ਝੁਕਾਉਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਜਦੋਂ ਜੋਰਾਵਰ ਸਿੰਘ ਤੇ ਫਤਿਹ ਸਿੰਘ ਨੇ ਉੱਚੀ ਆਵਾਜ਼ ਦੇ ਵਿੱਚ ਗਰਜ ਕੇ ਜਕਾਰਾ ਗਜਾਇਆ ਅਤੇ ਫਤਿਹ ਬੁਲਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਇਹ ਦੇਖ ਨਵਾਬ ਅਤੇ ਦਰਬਾਰੀ ਬੱਚਿਆਂ ਦਾ ਇਹ ਹੌਸਲਾ ਦੇਖ ਕੇ ਸਨ ਰਹਿ ਗਏ ਦਰਬਾਰੀ ਸੁਚਾਨੰਦ ਬੋਲਦਾ ਹੈ ਇਹ ਬੱਚਿਓ ਨਵਾਬ ਨੂੰ ਅਦਬ ਨਾਲ ਸਿਰ ਚੁਕਾ ਕੇ ਸਲਾਮ ਕਰੋ ਤਾਂ ਸਾਹਿਬ ਜਾਦੇ ਅੱਗੋਂ ਕਹਿੰਦੇ ਨੇ ਅਸੀਂ ਆਪਣਾ ਸੀਸ ਸਿਰਫ ਤੇ ਸਿਰਫ ਉਸ ਅਕਾਲ ਪੁਰਖ ਦੇ ਅੱਗੇ ਹੀ ਝੁਕੋਣੇ ਹਾਂ ਇਹ ਗਿਆਨ ਸਾਨੂੰ ਸਾਡੇ ਗੁਰੂ ਪਿਤਾ ਤੋਂ ਮਿਲਿਆ ਹੈ ਨਵਾਬ ਸੂਬੇਦਾਰ ਵਜ਼ੀਰ ਖਾਨ ਕਹਿ ਲਗਾ ਉਹ ਬੱਚਿਓ ਸੁਣੋ ਤੁਹਾਡਾ ਪਿਤਾ ਤੇ ਤੁਹਾਡੇ ਵੱਡੇ ਭਰਾ ਜੰਗ ਵਿੱਚ ਮਾਰੇ ਜਾ ਚੁੱਕੇ ਨੇ ਬੜੀ ਕਿਸਮਤ ਚੰਗੀ ਹੈ ਕਿ ਤੁਸੀਂ ਬਚ ਗਏ ਹੋ ਤੇ ਮੇਰੇ ਦਰਬਾਰ ਚ ਪਹੁੰਚ ਗਏ ਹੋ ਅਸੀਂ ਤੁਹਾਨੂੰ ਇੱਕ ਮੌਕਾ ਦੇ ਰਹੇ ਹਾਂ ਇਸਲਾਮ ਧਰਮ ਨੂੰ ਕਬੂਲ ਕਰ ਲਓ ਰਹਿਣ ਵਾਸਤੇ ਮਹਿਲ ਤੇ ਖਾਣ ਪੀਣ ਵਾਸਤੇ ਕਈ ਤਰ੍ਹਾਂ ਦੇ ਪਕਵਾਨ ਮਿਲਣਗੇ ਪਾਉਣ ਵਾਸਤੇ ਦੇਸ਼ਮੀ ਤੇ ਗਰਮ ਕੱਪੜੇ ਤੇ ਤੁਹਾਡੀ ਸੇਵਾ ਵਾਸਤੇ ਹਰ ਵੇਲੇ ਤੁਹਾਡੇ ਨਾਲ ਇੱਕ ਸੇਵਾਦਾਰ ਹਾਜ਼ਰ ਰਹੇਗਾ ਵੱਡੇ ਹੋਵੋਗੇ ਤਾਂ ਉੱਚ ਕੋਟੀ ਦੇ ਨਵਾਬਾ ਦੀਆਂ ਬੇਟੀਆਂ ਦੇ ਨਾਲ ਤੁਹਾਡੇ ਨਿਕਾਹ ਕੀਤੇ ਜਾਣ ਤੁਸੀਂ ਸਿੱਖ ਧਰਮ ਤੋਂ ਕੀ ਲੈਣਾ ਸਿੱਖ ਧਰਮ ਉਹ ਤਾਂ ਅਸੀਂ ਜੜ ਤੋਂ ਉਖਾੜ ਕੇ ਪਰ੍ਹਾਂ ਮਾਰਨੇ ਜੇਕਰ ਮੁਸਲਮਾਨ ਬਣਨਾ ਕਬੂਲ ਨਾ ਕੀਤਾ ਤਾਂ ਤੁਹਾਨੂੰ ਮਾਰ ਦਿੱਤਾ ਜਾਵੇਗਾ ਤੁਹਾਡੇ ਸਰੀਰ ਦੇ ਟੁਕੜੇ ਟੁਕੜੇ ਕਰਕੇ ਸੜਕਾਂ ਤੇ ਲਟਕਾ ਦਿੱਤੇ ਜਾਣਗੇ ਨਵਾਬ ਇਸ ਤਰ੍ਹਾਂ ਬੋਲਦਾ ਗਿਆ ਤਾਂ ਇਸ ਵਾਰ ਬਾਬਾ ਜੋਰਾਵਰ ਸਿੰਘ ਬੜੀ ਜ਼ੋਰ ਨਾਲ ਬੋਲੇ ਸਾਡੇ ਪਿਤਾ ਅਮਰ ਨੇ ਉਹਨਾਂ ਨੂੰ ਮਾਰਨ ਵਾਲਾ ਕੋਈ ਨਹੀਂ ਜੰਮਿਆ ਉਹਨਾਂ ਉੱਪਰ ਅਕਾਲ ਪੁਰਖ ਦੀ ਕਿਰਪਾ ਹੈ ਉਹ ਅਕਾਲ ਪੁਰਖ ਦੀ ਮੂਰਤ ਹਨ ਵੀਰ ਯੋਧਨ ਮਾਰਨਾ ਨਾ ਮੁਨਕਿਨ ਹੈ ਦੂਜੀ ਗੱਲ ਰਹੀ ਵੀਰਾਂ ਦੀ ਜੇ ਸ਼ਹੀਦ ਹੋਣਾ ਸਾਡੇ ਖੂਨ ਵਿੱਚ ਹੀ ਹੈ ਤਾਂ ਅਗਰ ਉਹ ਸ਼ਹੀਦ ਹੋ ਗਏ ਨੇ ਤੇ ਸਾਨੂੰ ਆਪਣੇ ਭਰਾਵਾਂ ਤੇ ਮਾਣ ਹੈ ਅਤੇ ਤੀਜੀ ਗੱਲ ਰਹੀ ਇਸਲਾਮ ਕਬੂਲ ਕਰਨ ਦੀ ਤਾਂ ਸਾਨੂੰ ਸਿੱਖੀ ਜਾਨ ਤੋਂ ਪਿਆਰੀ ਹੈ ਦੁਨੀਆ ਦਾ ਕੋਈ ਜ਼ਿਲਾ ਲਲਚ ਡਰ ਸਾਨੂੰ ਸਿੱਖੀ ਤੋਂ ਦੂਰ ਨਹੀਂ ਕਰ ਸਕਦਾ ਅਸੀਂ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਸ਼ੇਰ ਬੱਚੇ ਹਾਂ ਤੁਸੀਂ ਜੋ ਕਰਨਾ ਹੈ ਕਰ ਲੈਣਾ ਸਾਡੇ ਦਾਦਾ ਜੀ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਨ੍ਹਾਂ ਨੇ ਸ਼ਹੀਦ ਹੋਣਾ ਸਵੀਕਾਰ ਕਰ ਲਿਆ ਪਰ ਧਰਮ ਦੀ ਰੱਖੀ ਹੇਤ ਸ਼ਹੀਦੀਆਂ ਪ੍ਰਾਪਤ ਕਰ ਗਏ ਅਸੀਂ ਉਹਨਾਂ ਦੇ ਪੋਤੇ ਹਾਂ ਅਸੀਂ ਜਿੰਦੇ ਜੀ ਉਹਨਾਂ ਦੀ ਸ਼ਾਨ ਦੇ ਵਿੱਚ ਢਾ ਨਹੀਂ ਲੱਗਣਦਿਆਂਗੇ 7 ਸਾਲ ਦੇ ਜੋਰਾਵਰ ਸਿੰਘ ਤੇ 5 ਸਾਲ ਦੇ ਫਤਿਹ ਸਿੰਘ ਦੇ ਮੂੰਹੋਂ ਅਜਿਹੀਆਂ ਗੱਲਾਂ ਸੁਣ ਕੇ ਬਹਾਦਰੀ ਵਾਲੀਆਂ ਗੱਲਾਂ ਸੁਣ ਸਾਰੇ ਦਰਬਾਰ ਦੇ ਵਿੱਚ ਸਨਾਂਟਾ ਛਾਇਆ ਹੋਇਆ ਸੀ ਚੁੱਪੀ ਛਾਈ ਹੋਈ ਸੀ ਨਵਾਬ ਵਜ਼ੀਰ ਖਾਨ ਗੁੱਸੇ ਵਿੱਚ ਆ ਜਾਂਦਾ ਲਾਗੇ ਖੜਾ ਸੋਚਾਨੰਦ ਕਹਿੰਦਾ ਦੇਖਿਆ ਤੁਸੀਂ ਇਹਨਾਂ ਦਾ ਹੌਸਲੇ ਤੁਸੀਂ ਇਹਨਾਂ ਦੀ ਛੋਟੀ ਉਮਰ ਤੇ ਨਾ ਚਾਓ ਅਜੇ ਹੁਣੇ ਹੀ ਇਹ ਰਾਜ ਦਰਬਾਰ ਦੇ ਵਿੱਚ ਇੰਨੀ ਅੱਗ ਉਬਲ ਰਹੀ ਨੇ ਤਾਂ ਜਰਾ ਸੋਚੋ ਵੱਡੇ ਹੋ ਕੇ ਤਾਂ ਹਕੂਮਤ ਨੂੰ ਇਹ ਆਹੂ ਲਾ ਦੇਣਗੇ ਇਹ ਬੱਚੇ ਨਹੀਂ ਇਹ ਤਾਂ ਸੱਪ ਨੇ ਜੋ ਸਿਰ ਤੋਂ ਲੈ ਕੇ ਪੈਰਾਂ ਤੱਕ ਜ਼ਹਿਰ ਨਾਲ ਭਰੇ ਹੋਏ ਨੇ ਇੱਕ ਗੁਰੂ ਗੋਬਿੰਦ ਸਿੰਘ ਜੀ ਵਾਸਤੇ ਨਹੀਂ ਆਉਂਦਾ ਤੇ ਜਦੋਂ ਇਹ ਵੱਡੇ ਹੋ ਗਏ ਤਾਂ ਉਹਨਾਂ ਤੋਂ ਵੀ ਦੋਖਦਮ ਅੱਗੇ ਨਿਕਲਣਗੇ ਸੱਪ ਨੂੰ ਤਾਂ ਪੈਦਾ ਹੁੰਦੇ ਸਾਰ ਹੀ ਮਾਰ ਦੇਣਾ ਚਾਹੀਦਾ ਸੁਚਾਨੰਦ ਨੇ ਆਪਣੀ ਗੱਲ ਮੰਨਵਾਉਣ ਲਈ ਸਾਰੇ ਦਰਬਾਰੀਆਂ ਵੱਲ ਵੇਖ ਕੇ ਕਿਹਾ ਤੁਸੀਂ ਸਾਰੇ ਸਹਿਮਤ ਹੋ ਨਾ ਮੇਰੀ ਗੱਲ ਨਾਲ ਪਰ ਪੂਰੇ ਦਰਬਾਰ 'ਚ ਮੋਨ ਛਾਇਆ ਹੋਇਆ ਸੀ ਕਿਸੇ ਨੇ ਵੀ ਆਪਣੀ ਚੁੱਪੀ ਨਾ ਤੋੜੀ ਪਰ ਸਾਹਿਬ ਜਾਦਿਆਂ ਨੇ ਉਸ ਦਾ ਜਵਾਬ ਦਿੱਤਾ ਸੁਚਾਨੰਦ ਸਾਡੇ ਪਿਤਾ ਸ੍ਰਿਸ਼ਟੀ ਦੇ ਰਾਖੇ ਨੇ ਉਹ ਤਾਂ ਉਹਨਾਂ ਦੀ ਵੀ ਮਦਦ ਕਰਦੇ ਨੇ ਜਿਨ੍ਹਾਂ ਦੀ ਕੋਈ ਵੀ ਮਦਦ ਨਹੀਂ ਕਰਦਾ ਅਤੇ ਵੱਡੇ ਵੀਰ ਅਤੇ ਵੱਡੇ ਵੀਰ ਅਜੀਤ ਸਿੰਘ ਨੇ ਹਿੰਦੂਆਂ ਦੀ ਟੀਨੂ ਬਚਾ ਕੇ ਉਸ ਦੇ ਘਰ ਪਹੁੰਚਾਇਆ ਸੀ ਯਾਦ ਹੈ ਨਾ ਤੈਨੂੰ ਜਿਨ੍ਹਾਂ ਨੂੰ ਤੂੰ ਸੱਪ ਦੇ ਬੱਚੇ ਕਹਿ ਰਿਹਾ ਹੈ ਉਹਨਾਂ ਨੇ ਹੀ ਤੁਹਾਨੂੰ ਬਚਾਇਆ ਤੇ ਜਿਸ ਕਰਕੇ ਅੱਜ ਤੂੰ ਇੰਨਾ ਜ਼ਹਿਰ ਉਗਲ ਰਿਹਾ ਹੈ ਇਹੇ ਨਵਾਬ ਪਤਾ ਨਹੀਂ ਕੱਲ ਰਹੇ ਜਾਂ ਨਾ ਰਹੇ ਪਰ ਉਸ ਤੋਂ ਸਦਾ ਡਰਨਾ ਚਾਹੀਦਾ ਜੋ ਸਦਾਬ ਰਹਿਣ ਵਾਲਾ ਹੈ ਯਾਦ ਰੱਖਣਾ ਇਸ ਕਚਹਿਰੀ ਵਿੱਚ ਤਾਂ ਤੁਸੀਂ ਝੂਠ ਨਾਲ ਜਿੱਤ ਜਾਵੋਗੇ ਤੇ ਉਸ ਦੀ ਕਚਹਿਰੀ ਵਿੱਚ ਤੁਸੀਂ ਨਹੀਂ ਜਿੱਤਣਾ ਉੱਥੇ ਸਿਰਫ ਤੇ ਸਿਰਫ ਸੱਚ ਚੱਲਦਾ ਹੈ ਤਾਂ ਸੰਗਤ ਜੀ ਇਸ ਤਰ੍ਹਾਂ ਕਚਹਿਰੀ ਦੇ ਵਿੱਚ ਬਹੁਤ ਸਾਰੇ ਸਵਾਲ ਜਵਾਬ ਹੋਏ ਸਾਹਿਬ ਜਾਦਿਆਂ ਨੂੰ ਡਰਾ ਕੇ ਛੁਕਾਣਾ ਚਾਹਿਆ ਖਰੀਦਣਾ ਚਾਹਿਆ ਫਿਰ ਪਿਤਾ ਤੇ ਭਰਾਵਾਂ ਦੇ ਮੂੰਹ ਦੇ ਵਿੱਚ ਬਦਲਣਾ ਚਾਹਿਆ ਫਿਰ ਗੁੱਸੇ 'ਚ ਡਰਾਉਣਾ ਚਾਹਿਆ ਪਰ ਇਹਨਾਂ ਦੀ ਵਾ ਨਾ ਚਲੀ ਇਸ ਤਰ੍ਹਾਂ ਕਾਫੀ ਦੇਰ ਸਾਹਿਬ ਜਿਆਦਿਆਨੰਦ ਸਵਾਲ ਜਵਾਬ ਹੋਏ ਆਖਿਰ ਵਜ਼ੀਰ ਖਾਨੇ ਉਹਨਾਂ ਦੀਆਂ ਗੱਲਾਂ ਸੁਣੀਆਂ ਤੇ ਸੁਚਾਨੰਦ ਤੋਂ ਇਲਾਵਾ ਦਰਬਾਰ ਵਿੱਚ ਕਿਸੇ ਨੇ ਵੀ ਬੱਚਿਆਂ ਨੂੰ ਮਾਰਨ ਦੇ ਵਿੱਚ ਹਾਮੀ ਨਹੀਂ ਭਰੀ ਵਜ਼ੀਰ ਖਾਨੇ ਦੇਖਿਆ ਕਿ ਜਦ ਕਿਸੇ ਦੀ ਵੀ ਸਹਿਮਤੀ ਉਸ ਨੂੰ ਨਹੀਂ ਮਿਲੀ ਤਾ ਐਸ ਨੇ ਕਿਹਾ ਜਾਓ ਬੱਚਿਓ ਆਪਣੀ ਦਾਦੀ ਕੋਲ ਤੇ ਕੱਲ ਆ ਕੇ ਇੱਥੇ ਮੇਰੇ ਕੋਲ ਮੇਰੀਆਂ ਗੱਲਾਂ ਦਾ ਸਹੀ-ਸਹੀ ਜਵਾਬ ਦੇ ਇਹ ਚਾਹੁੰਦਾ ਸੀ ਕਿ ਇਤਿਹਾਸ ਦੇ ਪੰਨਿਆਂ ਦੇ ਵਿੱਚ ਲਿਖਿਆ ਜਾਵੇ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਨੇ ਇਸਲਾਮ ਧਰਮ ਨੂੰ ਸਹੀ ਸਮਝਿਆ ਅਤੇ ਮੁਸਲਮਾਨ ਬਣ ਗਏ ਆਪਣੀ ਇਸ ਇੱਛਾ ਦੀ ਪੂਰਤੀ ਕਰਨ ਵਾਸਤੇ ਇਸ ਨੇ ਆਪਣੇ ਗੁੱਸੇ ਤੇ ਕਾਬੂ ਕੀਤਾ ਹੋ ਸਕਦਾ ਹੈ ਕਿ ਤੁਹਾਡੀ ਦਾਦੀ ਜੋ ਤੁਹਾਨੂੰ ਜਾਣ ਤੋਂ ਜ਼ਿਆਦਾ ਪਿਆਰ ਕਰਦੀ ਹੈ ਤੁਹਾਡੀ ਜਾਨ ਦੀ ਰਾਖੀ ਕਰਨ ਲਈ ਤੁਹਾਡਾ ਇਸਲਾਮ ਦੇ ਵਿੱਚ ਆਉਣਾ ਕਬੂਲ ਕਰ ਲਵੇ ਤੇ ਜਦ ਸਿਪਾਹੀਆਂ ਨੇ ਬੱਚਿਆਂ ਨੂੰ ਚੱਲਣ ਨੂੰ ਕਿਹਾ ਬੱਚਿਆਂ ਨੇ ਫਿਰ ਤੋਫਤੇ ਬੁਲਾ ਕੇ ਦਰਬਾਰ ਦੇ ਵਿੱਚੋਂ ਵਾਪਸੀ ਕੀਤੀ ਸਿਪਾਹੀ ਬੱਚਿਆਂ ਨੂੰ ਲੈ ਕੇ ਦਾਦੀ ਮਾਵਲ ਚੱਲ ਪਏ ਨੇ ਉਧਰ ਮਾਤਾ ਗੁਜਰੀ ਜੀ ਜੋ ਬਹੁਤ देर ਤੋਂ ਆਪਣੇ ਪੋਤਿਆਂ ਦੀ ਰਾਹ ਦੇਖ ਰਹੇ ਸੀ ਤੇ ਉਹਨਾਂ ਨੇ ਆਪਣੇ ਪੋਤਿਆਂ ਨੂੰ ਮੁਸਕੁਰਾਉਂਦੇ ਹੋਏ ਆਉਂਦੇ ਦੇਖਿਆ ਤੇ ਗਲੇ ਲਗਾ ਲਿਆ ਤੇ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ ਹੁਣ ਮਾਤਾ ਜੀ ਹੌਲੀ-ਹੌਲੀ ਸਾਹਿਬ ਜادہ ਤੋਂ ਕਚਹਿਰੀ ਵਿੱਚ ਹੋਈ ਸਾਰੀ ਗਲਬਾਤ ਸੁਣਦੇ ਨੇ ਸਾਹਿਬ ਜادہ ਦੱਸਿਆ ਵੀ ਕਿ ਇਸ ਤਰ੍ਹਾਂ ਸੁਚਾਨੰਦ ਨੇ ਜਲਦੀ ਹੋਏ ਤੇ ਤੇਲ ਪਾਉਣ ਦਾ ਕੰਮ ਕੀਤਾ ਦਾਦੀ ਮਾਤਾ ਜੀ ਨੇ ਸਾਰੇ ਕਲਪਰਤ ਸੁਣ ਕੇ ਕਿਹਾ ਸ਼ਾਬਾਸ਼ ਬੱਚਿਓ ਤੁਸੀਂ ਆਪਣੇ ਪਿਤਾ ਦਾਦਾ ਜੀ ਦੀ ਸ਼ਾਨ ਨੂੰ ਬਰਕਰਾਰ ਰੱਖਿਆ ਹੈ ਸਾਹਿਬ ਜਦਿਆ ਦੱਸਿਆ ਦਾਦੀ ਮਾਤਾ ਜੀ ਸਾਨੂੰ ਕੱਲ ਫੇਰ ਕਚਹਿਰੀ ਵਿੱਚ ਬੁਲਾਇਆ ਤਾਂ ਵਜ਼ੀਰ ਖਾਨ ਕਹਿੰਦਾ ਸੀ ਆਪਣੀ ਦਾਦੀ ਮਾਨਨ ਸਲਾਹ ਕਰਕੇ ਆਇਓ ਦਾਦੀ ਜੀ ਆਖਦੇ ਹਨ ਬੱਚਿਓ ਤੁਸੀਂ ਉਹੀ ਕਰਨਾ ਜੋ ਤੁਹਾਡੇ ਦਾਦਾ ਜੀ ਨੇ ਕੀਤਾ ਹੈ ਬਰਾयो ਨਾ ਮੇਰੇ ਬੱਚਿਓ ਸੰਗਤ ਜੀ ਇੰਨੇ ਚ ਗੁਰੂ ਸਾਹਿਬ ਜੀ ਨੂੰ ਪਿਆਰ ਕਰਨ ਵਾਲਾ ਮੋਤੀ RAM ਆਉਂਦਾ ਹੈ ਉਹਨਾਂ ਨੇ ਜਿੱਦਾਂ ਹੀ ਦਾਦੀ ਜੀ ਤੇ ਪੋਤਿਆਂ ਨੂੰ ਇਸ ਹਾਲਤ ਦੇ ਵਿੱਚ ਦੇਖਿਆ ਤਾਂ ਬਹੁਤ ਹੀ ਦੁਖੀ ਹੋਏ ਉਹਨਾਂ ਨੇ ਭਾਂਡੇ ਵਿੱਚੋਂ ਗਰਮ ਗਰਮ ਦੁੱਧ ਘੜ ਗਲਾਸ ਵਿੱਚ ਪਾ ਬੱਚਿਆਂ ਨੂੰ ਦੇਣਾ ਕੀਤਾ ਤਾਂ ਮਾਤਾ ਜੀ ਪੁੱਛਦੇ ਨੇ ਬੇਟਾ ਕੌਣ ਹੋ ਤੁਸੀਂ ਤਾਂ ਮੋਤੀ RAM ਨੇ ਕਿਹਾ ਮਾਤਾ ਜੀ ਮੇਰਾ ਨਾਮ ਮੋਤੀ RAM ਹੈ ਸਰਹੰਦ ਵਿੱਚ ਤਾਂ ਹਰ ਕੋਈ ਆਪ ਜੀ ਦੀਆਂ ਗੱਲਾਂ ਕਰ ਰਿਹਾ ਹੈ ਬੱਚਿਆਂ ਤੇ ਮਾਤਾ ਜੀ ਨੂੰ ਕੈਦ ਕੀਤਾ ਤੇ ਜ਼ੁਲਮ ਕਰ ਰਿਹਾ ਤੇ ਮਾਤਾ ਜੀ ਇਸ ਜ਼ਾਲਮ ਨੇ ਇਹ ਵੀ ਕਿਹਾ ਜੇਕਰ ਮਾਤਾ ਜੀ ਤੇ ਬੱਚਿਆਂ ਦੀ ਕੋਈ ਮਦਦ ਕਰਦਾ ਤਾਂ ਉਸ ਨੂੰ ਤੇ ਉਹਦੇ ਪਰਿਵਾਰ ਨੂੰ ਵੀ ਮਾਰ ਦਿੱਤਾ ਜਾਏਗਾ ਇਹਨਾਂ ਕਹਿ ਕੇ ਮੋਤੀराम ਪਾਂਡਾ ਝੁੱਕ ਚਲੇ ਜਾਂਦੇ ਨੇ ਦੱਸਿਆ ਜਾਂਦਾ ਹੈ ਕਿ ਭਾਈ ਮੋਤੀराम ਮੈਰਾ ਜੀਤੇ ਦੁੱਧ ਪਿਲਾਣ ਤੇ ਪਹਿਰੇਦਾਰਾਂ ਨੂੰ ਮੋਟੀ ਰਕਮ ਦਿੱਤੀ ਸੀ ਤਾਂ ਜਾ ਕੇ ਕਿਤੇ ਸੇਵਾ ਕਰਨ ਦਾ ਮੌਕਾ ਮਿਲਿਆ ਤੇ ਗੁਰੂ ਸਾਹਿਬ ਜੀ ਦੀ ਮਾਤਾ ਜੀ ਤੇ ਬੱਚਿਆਂ ਤੇ ਕਿੰਨਾ ਜ਼ੁਲਮ ਹੋ ਰਿਹਾ ਹੈ ਇਸ ਬਾਰੇ ਘਰ ਵਾਲੀ ਦੇ ਨਾਲ ਸਾਰਾ ਵਾਕਿਆ ਸਾਂਝਾ ਕਰ। ਅਗ ਤੇ ਸੰਗਤ ਜੀ ਇਸ ਤਰ੍ਹਾਂ 11 ਪੋਦੀ ਰਾਤ ਗੁਜ਼ਰਦੀ ਹੈ ਜਿੱਥੇ ਸਾਹਿਬ ਜਦਿਆਂ ਨੂੰ ਬਹੁਤ ਸਾਰੇ ਲਾਲਚ ਦਿੱਤੇ ਗਏ ਅਤੇ ਕੱਲ ਫੇਰ ਕਚਹਿਰੀ ਦੇ ਵਿੱਚ ਪੇਸ਼ ਹੋਣ ਲਈ ਕਿਹਾ ਗਿਆ। ਅੱਜ ਦੀ ਰਾਤ ਫੇਰ ਠੰਡੇ ਬੁਰਜ ਦੇ ਵਿੱਚ ਬਤੀਤ ਕੀਤੀ। ਜਿੱਥੇ ਬਹੁਤ ਹੀ ਠੰਡ ਸੀ ਤੇ ਨਾਲ ਹੀ ਜਿੱਥੇ ਅੱਜ ਦੇ ਦਿਨ ਦੀ ਜਿੱਤ ਦੀ ਖੁਸ਼ੀ ਦੀ ਸੀ ਮਾਤਾ ਜੀ ਬੱਚਿਆਂ ਨੂੰ ਅੱਜ ਫੇਰ ਸਿੱਖ ਇਤਿਹਾਸ ਸੁਣਾਉਂਦੇ ਨੇ ਸੁਣਦੇ ਸੁਣਦੇ ਬੱਚੇ ਦਾਦੀ ਮਾਤਾ ਜੀ ਦੀ ਗੋਦੀ ਦੇ ਵਿੱਚ ਨਿਗਮਣਦੇ ਹੋਏ ਉੱਥੇ ਹੀ ਸੋ ਜਾਂਦੇ ਨੇ ਸੰਗਤ ਜੀ ਕੱਲ 12 ਪੋ ਹੈ ਕੱਲ 12 ਪੋ ਨੂੰ ਕੀ ਹੁੰਦਾ ਹੈ ਇਹ ਅਸੀਂ ਅਗਲੀ ਵੀਡੀਓ 'ਚ ਜਾਣਾਂਗੇ ਤੇ ਆਓ ਸੰਗਤ ਜੀ ਮਿਲ ਕੇ ਉਸ ਛੋਟੇ-ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰਕੋ ਜੀ ਨੂੰ ਸੇ ਸਚੁਕਾਈਏ ਤੇ ਪ੍ਰਣਾਮ ਕਰੀਏ ਜਿਨ੍ਹਾਂ ਨੇ ਇੰਨੀ ਮੁਸ਼ਕਲ ਦੇ ਵਿੱਚ ਸੱਚ ਧਰਮ ਦਾ ਸਾਥ ਨਾ ਛੱਡਿਆ ਸੰਗਤ ਜੀ ਯਾਦ ਵੀ ਉਹਨਾਂ ਨੂੰ ਕੀਤਾ ਜਾਂਦਾ ਹੈ ਜਿਹੜੇ ਸੱਚ ਦੇ ਮਾਰਗ ਤੇ ਚੱਲਦੇ ਨੇ ਆਪਣੀਆਂ ਜਾਨਾਂ ਤੱਕ ਨਿਸ਼ਾਵਰ ਕਰ ਦਿੰਦੇ ਨੇ ਜਦੋਂ ਤੱਕ ਸੰਸਾਰ ਚੱਲਦਾ ਰਹੇਗਾ ਗੁਰੂ ਗੋਬਿੰਦ ਸਿੰਘ ਪਾਸ਼ਾ ਜੀ ਦੇ ਪਰਿਵਾਰ ਤੋਂ ਹਰ ਇੱਕ ਪ੍ਰਾਣੀ ਸਿੱਖਿਆ ਲੈਂਦਾ ਰਹੇਗਾ ਇਹ ਹੀ ਅਰਦਾਸ ਹੈ ਮਾਤਾ ਜੀ ਤੇ ਛੋਟੇ ਸਾਹਿਬ ਜਦਿਆਂ ਬਾਰੰਬਾਰ ਪਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ